ਗੁਰਦਾਸਪੁਰ ਦੇ ਵਿੱਚ ਪੈਂਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕ ਪਿੰਡ ਚੀਮਾ ਖੁੱਡੀ ਵਿੱਚ ਜਿੱਥੇ ਇੱਕ ਸ਼ਿਵ ਮੰਦਿਰ ਹੈ, ਜੋ ਪੁਰਾਤਨ ਸਮੇਂ ਤੋਂ ਮੌਜੂਦ ਹੈ। ਇਸ ਸ਼ਿਵ ਮੰਦਿਰ ਵਿੱਚ ਇੱਕ ਸਿੱਖ ਪਰਿਵਾਰ ਕਾਫੀ ਲੰਮੇ ਸਾਲਾਂ ਤੋਂ ਸੇਵਾ ਨਿਭਾਉਂਦਾ ਆ ਰਿਹਾ ਹੈ। ਇਸ ਵਕਤ ਇਸ ਸ਼ਿਵ ਮੰਦਿਰ ਦੀ ਇੱਕ ਨਿਹੰਗ ਸਿੰਘ ਬਾਣੇ ਵਿੱਚ ਸੇਵਾਦਾਰ ਸੇਵਾ ਨਿਭਾ ਰਿਹਾ, ਆਓ ਗੱਲਬਾਤ ਕਰਦੇ ਹਾਂ। ਕੀ ਨਾਮ ਆਪਣਾ?
ਮੇਰਾ ਨਾਮ ਜੀ ਕਰਮ ਸਿੰਘ ਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਚੀਮਾ ਖੁੱਡੀ ਦਾ ਰਹਿਣ ਵਾਲਾ।
ਇਹ ਸ਼ਿਵ ਮੰਦਿਰ ਜੋ ਹੈਗਾ ਆ, ਇਹ ਕਿੰਨੀ ਕੁ ਦੇਰ ਤੋਂ ਪਹਿਲੇ ਦਾ ਇੱਥੇ ਮੌਜੂਦ ਹੈ ਜੀ?
ਇਹ ਜੀ ਪੁਰਾਣਾ ਸ਼ਿਵ ਮੰਦਿਰ ਆ ਤੇ ਵੇਖੋ ਮੇਰਾ 70 ਦਾ ਜਨਮ ਆ ਤੇ ਮੇਰੀ ਹੋਸ਼ ਤੋਂ ਕਿਤੇ ਪਹਿਲੋਂ ਦਾ ਹੀ ਬਣਿਆ। ਹਾਂਜੀ।
ਅੱਜ ਦੇ ਯੁੱਗ ਵਿੱਚ ਹਿੰਦੂ ਸਿੱਖ ਭਾਈਚਾਰੇ ਨੂੰ ਲੈ ਕੇ ਬੜੀ ਤਰ੍ਹਾਂ ਦੀਆਂ ਲੋਕਾਂ ਵਿੱਚ ਗੱਲਾਂ ਸੁਣਨ ਨੂੰ ਮਿਲਦੀਆਂ ਆ। ਹਾਂਜੀ। ਪਰ ਤੁਸੀਂ ਗੁਰੂ ਬਾਣੇ ਵਿੱਚ ਹੋ, ਫਿਰ ਵੀ ਸ਼ਿਵ ਮੰਦਿਰ ਦੀ ਤੁਸੀਂ ਸੇਵਾ ਨਿਭਾ ਰਹੇ ਹੋ।
ਹਾਂ, ਮੇਰੇ ਜੀ ਭਰਾ ਸੀਗਾ ਤੇ ਉਹਨਾਂ ਨੇ 20 ਸਾਲ ਸੇਵਾ ਕੀਤੀ ਇੱਥੇ। ਉਹ ਪਿਛਲੇ 1 ਸਾਲ ਤੋਂ ਗੁਜ਼ਰ ਗਏ ਆ। ਗੁਜ਼ਰ ਗਿਆ ਤੇ ਮੈਂ ਨਿਹੰਗ ਸਿੰਘ ਆ। ਜੀ। ਨਿਹੰਗ ਸਿੰਘ ਕਰਕੇ ਫਿਰ ਇੱਥੇ ਸੇਵਾ ਕੋਈ ਕਰਦਾ ਨਹੀਂ ਗਾ ਤੇ ਮੈਨੂੰ ਫਿਰ ਬਹੁਤ ਮਹਿਸੂਸ ਹੁੰਦਾ। ਮੈਂ ਉੱਦਾਂ ਗੁਰਦੁਆਰੇ ਦਾ, ਲਾਗੇ ਗੁਰਦੁਆਰਾ ਪ੍ਰਧਾਨ ਵੀ ਆ, ਪਰ ਮੈਨੂੰ ਜਦੋਂ ਇਹਦੀ ਸੇਵਾ ਨਹੀਂ ਕੋਈ ਕਰਦਾ ਤੇ ਮੈਨੂੰ ਵੇਖ ਕੇ ਆਉਂਦਾ ਵੀ ਨਹੀਂ, ਇਹ ਵੀ ਗੁਰੂ ਦਾ ਘਰ ਵਾ। ਇੱਥੇ ਮੈਂ ਜੀ ਬੰਦਾ ਰੱਖਿਆ ਵਾ ਝਾੜੂ ਵਾਸਤੇ, ਉਹ ਝਾੜੂ ਲਾ ਸਭ ਆਪਣੇ ਫੇਰ ਦਿੰਦਾ ਸਾਰੇ ਹੀ। ਤੇ ਇੱਕ ਬੰਦੇ ਨੂੰ ਮੈਂ ਆਖੀਦਾ ਵੀ ਤੂੰ ਅੰਦਰ ਮੰਦਰ ਦੀ ਸੇਵਾ ਕਰਨੀ ਆ। ਤੋਂ ਮੈਂ ਗੁਰੂ ਦਾ ਸਿੱਖ ਹੋਣ ਦੇ ਨਾਤੇ ਨਾ, ਮਾੜਾ ਤੇ ਕਿਸੇ ਨੂੰ ਕਹਿੰਦਾ ਨਹੀਂ, ਮੈਂ ਤੇ ਸੇਵਾ ਕਰਾ ਰਿਹਾ ਵਾਂ। ਪਰ ਮੈਂ ਕਹਿੰਦਾ ਵੀ ਮੈਨੂੰ ਕੋਈ ਚੰਗਾ ਇੱਥੇ ਕੋਈ ਬੰਦਾ ਮਿਲੇ ਸੇਵਾ ਕਰਨ ਵਾਲਾ, ਸੇਵਾਦਾਰ, ਜੋ ਇਹਦੀ ਵਧੀਆ ਸੇਵਾ ਹੋ ਸਕੇ। ਹਾਂਜੀ।
ਕੀ ਤੁਹਾਨੂੰ ਲੱਗਦਾ ਨਹੀਂ ਕਿ ਇਹੀ ਮੰਦਿਰ ਕਿਤੇ ਸ਼ਹਿਰ ਵਿੱਚ ਹੁੰਦਾ ਤੇ ਬਹੁਤ ਜ਼ਿਆਦਾ ਇਹਦੀ ਮਤਲਬ ਪੂਜਾ ਹੁੰਦੀ? ਕਿ ਇਹ ਪਿੰਡ ਵਿੱਚ ਹੋਣ ਕਰਕੇ ਇਦਾਂ ਦਾ ਕੁਝ ਹੋ ਰਿਹਾ ਕਿਤੇ?
ਪੂਜਾ ਇਹਦੀ ਬਹੁਤ ਆ ਜੀ, ਬਹੁਤ। ਇੱਥੇ ਦੂਰ ਦੂਰ ਤੋਂ ਲੋਕ ਇੱਥੇ ਆਉਂਦੇ ਨੇ। ਇੱਥੇ ਸ਼ਿਵਰਾਤਰੀ ਦਾ ਬਹੁਤ ਮੇਲਾ ਲੱਗਦਾ ਭਾਰੀ। ਜੀ। ਤੇ ਬਾਕੀ ਬਹੁਤ ਸੇਵਾ, ਪੱਪੂ ਇੱਕ ਬਟਾਲਾ ਤੋਂ ਨੇ ਸਾਡੇ ਵੀਰ, ਉਹ ਬਹੁਤ ਸੇਵਾ, ਸਾਰੀ ਸੇਵਾ ਇਹ ਕਰਾਉਂਦੇ ਨੇ। ਆਹ ਪੱਥਰ ਪੁੱਥਰ ਸਭ ਉਹਨੇ ਕਮਰੇ ਕੁਮਰੇ ਬਣਾਏ ਨੇ। ਠੀਕ ਹੈ। ਹਾਂਜੀ, ਬਹੁਤ ਸੇਵਾ ਕਰਦੇ ਨੇ, ਹਾਂ।
ਤੇ ਤੁਸੀਂ ਕੀ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਮੈਂ ਸੰਗਤਾਂ ਨੂੰ ਇਹੋ ਸੰਦੇਸ਼ ਚਾਹੁੰਦਾ ਵਾਂ ਵੀ ਚਲੋ ਆਪਣੇ ਹਰ ਇੱਕ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਕੋਈ ਭੇਦ ਭਾਵ ਨਹੀਂ ਕਰਨਾ ਚਾਹੀਦਾ ਕਿ ਮੰਦਿਰ ਹੈ, ਗੁਰਦੁਆਰਾ ਵਾ, ਇਹ ਸਭ ਉਸ ਪਰਮੇਸ਼ਰ ਦਾ ਘਰ ਨੇ। ਤੇ ਇਸ ਕਰਕੇ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਚਲੋ ਆਪਣੇ ਧਰਮ ਵਿੱਚ ਹੀ ਰਹਿਣਾ ਚਾਹੀਦਾ, ਪਰ ਫਿਰ ਵੀ ਕਿਸੇ ਦੂਜੇ ਧਰਮ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਜਿੱਦਾਂ ਕਈ ਵੀਰ ਮੈਂ ਵੇਖਿਆ ਸੋਸ਼ਲ ਮੀਡੀਆ ਤੇ ਵੇਖ ਲੈਣਾ, ਆਪਣੇ ਜਿਹੜੇ ਆ ਸ਼ਿਵ ਸੈਨਾ ਵਾਲੇ ਆ, ਉਹ ਕਹਿ ਦਿੰਦੇ ਆ ਜੀ ਜਿਹੜੇ ਸਿੱਖ ਵਾ ਇਹ ਹਿੰਦੂਆਂ ਦੇ ਵਰਖਲਾਫ਼। ਮੈਂ ਸਿੱਖ ਹੋਣ ਦੇ ਨਾਤੇ ਨਿਹੰਗ ਸਿੰਘ ਆ, ਮੈਂ ਮੰਦਰ ਦੀ ਸੇਵਾ ਕਰਦਾ, ਕਿਸੇ ਦੀ ਅੱਖ ਚੁੱਕ ਕੇ ਨਹੀਂ ਕੋਈ ਮੰਦਰ ਵੱਲ ਵੇਖ ਸਕਦਾ। ਇਹ ਲਾਗੇ ਮੇਰਾ ਘਰ ਵਾ, ਹਾਂ, ਲਾਗੇ ਮੇਰਾ ਘਰ ਵਾ, ਇੱਥੇ ਕਿਸੇ ਦੀ ਜੁਰਤ ਨਹੀਂ ਕਿ ਮੰਦਰ ਵੱਲ ਕੋਈ ਅੱਖ ਚੁੱਕ ਕੇ ਵੇਖ ਜੇ। ਹਾਂ, ਚਲੋ ਇੱਥੇ ਸੇਵਾ।